ਕਿਉਂ ਜਜ਼ਬਾਤ ਨੂੰ ਜਿੰਦਰੇ ਲਾਈਏ, ਮੈਂ ਵੀ ਖੋਲ੍ਹਾਂ ਤੂੰ ਵੀ ਖੋਲ੍ਹ। ਦਿਲ ਨੂੰ ਦਿਲ ਦੀ ਗੱਲ ਸੁਣਾਈਏ, ਮੈਂ ਵੀ ਬੋਲਾਂ ਤੂੰ ਵੀ ਬੋਲ। ਚੱਲ ਚੁੱਪ ਦੀ ਚੁੱਪ ਤੋੜੀਏ, ਸੋਗੀ ਵਾ ਦਾ ਰੁੱਖ ਮੋੜੀਏ। ਖੁਸ਼ੀ ਦੇ ਅੰਬਰੀਂ ਉੱਚਾ ਉੱਡੀਏ, ਆ ਜਾ ਲਈਏ ਪਰਾਂ ਨੂੰ ਤੋਲ। ਦਿਲ ਨੂੰ ਦਿਲ ਦੀ ਗੱਲ ਸੁਣਾਈਏ, ਮੈਂ ਵੀ ਬੋਲਾਂ ਤੂੰ ਵੀ ਬੋਲ। ਜ਼ਿੰਦਗੀ ਤਾਈਂ ਮਾਣਨ ਲੱਗੀਏ, ਆਪਣਾ ਮੂਲ ਪਛਾਣਨ ਲੱਗੀਏ। ਹੈ ਚਿੰਤਾ ਦਾ ਢੇਰ ਇਹ ਦੁਨੀਆ, ਵਿੱਚੋਂ ਲਈਏ ਖੁਸ਼ੀਆਂ ਟੋਲ। ਦਿਲ ਨੂੰ ਦਿਲ ਦੀ ਗੱਲ ਸੁਣਾਈਏ, ਮੈਂ ਵੀ ਬੋਲਾਂ ਤੂੰ ਵੀ ਬੋਲ। ਫੇਰ ਨਾ ਮੁੜ ਕੇ ਮੇਲੇ ਲੱਗਣੇ, ਮੇਲੇ ਵਿੱਚ ਨਾ ਮੇਲੀ ਲੱਭਣੇ। ਦਿਲਾਂ 'ਚ ਰੀਝ ਨਾ ਰਹਿ ਜੇ ਦੱਬੀ, ਚਾਵਾਂ ਦੀ ਚੱਲ ਝੂਟ ਝੰਡੋਲ। ਦਿਲ ਨੂੰ ਦਿਲ ਦੀ ਗੱਲ ਸੁਣਾਈਏ, ਮੈਂ ਵੀ ਬੋਲਾਂ ਤੂੰ ਵੀ ਬੋਲ। ਗੁੱਸੇ ਗਿਲੇ ਨਿਹੋਰੇ ਛੱਡੀਏ, ਚਾਰ ਦਿਹਾੜੇ ਹੱਸ ਕੇ ਕੱਢੀਏ। ਵੱਖਰੇ ਕੁਲਵਿੰਦਰਾ ਕਲਬੂਤ ਨੇ ਚਾਹੇ, ਰੂਹਾਂ ਕਰੀਏ ਕੋਲੋ ਕੋਲ। ਦਿਲ ਨੂੰ ਦਿਲ ਦੀ ਗੱਲ ਸੁਣਾਈਏ, ਮੈਂ ਵੀ ਬੋਲਾਂ ਤੂੰ ਵੀ ਬੋਲ। ਦਿਲ ਨੂੰ ਦਿਲ ਦੀ ਗੱਲ ਸੁਣਾਈਏ, ਮੈਂ ਵੀ ਬੋਲਾਂ ਤੂੰ ਵੀ ਬੋਲ।